ਇਹ ਘਟਨਾ ਸੰਨ ਸਤਾਰਾਂ ਸੌ ਸਤਾਈ ਦੀ ਹੈ, ਜਦੋਂ ਜ਼ਿਲ੍ਹਾ ਅੰਮ੍ਰਿਤਸਰ ਵਿਖੇ ਸਰਦਾਰ ਬਹਾਦਰ ਸਿੰਘ ਦੇ ਸੁਪੁੱਤਰ ਦਾ ਸ਼ੁਭ ਵਿਆਹ ਰਚਿਆ ਗਿਆ ਸੀ। ਵਿਆਹ ਦੇ ਸ਼ੁਭ ਮਹੂਰਤ ਕਰਕੇ ਘਰ ਵਿੱਚ ਬਹੁਤ ਜ਼ਿਆਦਾ ਚਹਿਲ-ਪਹਿਲ ਸੀ ਤੇ ਵਿਆਹ ਵਿੱਚ ਆਉਣ ਵਾਲੇ ਮਹਿਮਾਨਾਂ ਦਾ ਸਵਾਗਤ ਕੀਤਾ ਜਾ ਰਿਹਾ ਸੀ ਤੇ ਕਿਸੇ ਚੁਗਲਖੋਰ ਨੇ ਇਨਾਮ ਦੇ ਲਾਲਚ ਵਿੱਚ ਆ ਕੇ ਮੁਗਲ ਫੌਜ ਨੂੰ ਸੂਚਨਾ ਦੇ ਦਿੱਤੀ ਕਿ ਚਵਿੰਦਾ ਗ੍ਰਾਂ ਵਿੱਚ ਇੱਕ ਵਿਆਹ ਹੋ ਰਿਹਾ ਹੈ, ਜਿਸ ਕਰਕੇ ਦੂਰ-ਦੂਰ ਤੋਂ ਸਿੱਖ ਲੋਕ ਆਣ ਕੇ ਇਕੱਠੇ ਹੋਏ ਹਨ। ਇਹੀ ਮੌਕਾ ਹੈ ਕਿ ਉਹਨਾਂ ਇਕੱਠਿਆਂ ਨੂੰ ਦਬੋਚ ਲਿਆ ਜਾਵੇ। ਤਾਂ ਇਹ ਖ਼ਬਰ ਮਿਲਦਿਆਂ ਹੀ ਮੁਗਲ ਫੌਜ ਦੀ ਇੱਕ ਟੁਕੜੀ ਘੋੜਿਆਂ 'ਤੇ ਸਵਾਰ ਹੋ ਕੇ ਸਿੱਖਾਂ ਉੱਤੇ ਹਮਲਾ ਕਰਨ ਲਈ ਚੱਲ ਪਈ। ਦੂਸਰੇ ਪਾਸੇ ਸਿੱਖ ਵੀਰਾਂ ਨੂੰ ਪਹਿਲਾਂ ਤੋਂ ਹੀ ਖ਼ਬਰ ਹੋ ਗਈ ਕਿ ਮੁਗਲ ਫੌਜ ਦੀ ਇੱਕ ਟੁਕੜੀ ਸਾਡੇ ਉੱਤੇ ਹਮਲਾ ਕਰਨ ਆ ਰਹੀ ਹੈ ਤੇ ਇਹ ਖ਼ਬਰ ਮਿਲਦਿਆਂ ਹੀ ਸਾਰੇ ਸਿੱਖ ਸੁਚੇਤ ਹੋ ਗਏ। ਸਿੱਖਾਂ ਨੇ ਸਮਾਂ ਰਹਿੰਦਿਆਂ ਹੀ ਆਪਣੇ ਆਪਣੇ ਸ਼ਸਤਰ ਸੰਭਾਲ ਲਏ ਤੇ ਲੜਾਈ ਕਰਨ ਵਾਸਤੇ ਤਿਆਰ ਹੋ ਕੇ ਖੜ੍ਹੇ ਹੋ ਗਏ। ਜਦੋਂ ਇਸ ਗੱਲ ਦੀ ਖ਼ਬਰ ਉਸ ਗ੍ਰਾਮ ਦੇ ਚੌਧਰੀ ਨੂੰ ਲੱਗੀ ਤਾਂ ਉਸਨੇ ਸਿੱਖਾਂ ਨਾਲ ਮਿਲ ਕੇ ਵਿਚਾਰ ਕੀਤੀ ਕਿ ਵਿਆਹ ਦਾ ਸ਼ੁਭ ਸਮਾਂ ਹੈ ਤੇ ਇਸ ਸ਼ੁਭ ਮੌਕੇ 'ਤੇ ਖੂਨ ਖਰਾਬਾ ਕਰਨਾ ਚੰਗੀ ਗੱਲ ਨਹੀਂ ਹੈ। ਚੌਧਰੀ ਨੇ ਇਸ ਖੂਨ ਖਰਾਬੇ ਦੀ ਘੜੀ ਨੂੰ ਟਾਲਣ ਲਈ ਸਿੱਖਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਕੁਝ ਸਮੇਂ ਵਾਸਤੇ ਜੰਗਲ ਵਿੱਚ ਚਲੇ ਜਾਓ ਤੇ ਮੈਂ ਉਸ ਮੁਗਲ ਫੌਜ ਦੀ ਟੁਕੜੀ ਨੂੰ ਸਮਝਾ ਬੁਝਾ ਕੇ ਕਿਸੇ ਨਾ ਕਿਸੇ ਤਰ੍ਹਾਂ ਵਾਪਸ ਭੇਜ ਦੇਵਾਂਗਾ। ਤਾਂ ਸਿੱਖ ਵੀਰਾਂ ਨੇ ਚੌਧਰੀ ਦੀ ਇਸ ਗੱਲ ਨੂੰ ਸਹੀ ਸਮਝਿਆ ਤੇ ਉਹਨਾਂ ਨੇ ਅਜਿਹਾ ਹੀ ਕੀਤਾ। ਉੱਧਰ ਜਦੋਂ ਮੁਗਲ ਫੌਜ ਸਿੱਖਾਂ ਦੇ ਵਿਆਹ ਵਾਲੇ ਘਰ ਆਣ ਪਹੁੰਚੀ ਤਾਂ ਉਹਨਾਂ ਨੂੰ ਉੱਥੇ ਕੋਈ ਵੀ ਕੇਸਧਾਰੀ ਸਿੱਖ ਦਿਖਾਈ ਨਹੀਂ ਦਿੱਤਾ, ਪਰ ਉਹਨਾਂ ਨੂੰ ਪੂਰਾ ਵਿਸ਼ਵਾਸ ਸੀ ਕਿ ਉਹਨਾਂ ਨੂੰ ਜੋ ਸੂਚਨਾ ਉਹਨਾਂ ਦੇ ਗੁਪਤਚਰ ਨੇ ਦਿੱਤੀ ਹੈ, ਉਹ ਕਦੇ ਵੀ ਗਲਤ ਨਹੀਂ ਹੋ ਸਕਦੀ ਤੇ ਉਹ ਮੁਗਲ ਸੈਨਿਕ ਹਵੇਲੀ ਦੀ ਤਲਾਸ਼ੀ ਕਰਨ ਲਈ ਜ਼ੋਰ ਦੇਣ ਲੱਗੇ। ਤਾਂ ਇਸ ਗੱਲ ਉੱਤੇ ਚੌਧਰੀ ਨੇ ਕਿਹਾ ਕਿ ਜੇਕਰ ਤੁਹਾਨੂੰ ਯਕੀਨ ਨਹੀਂ ਹੈ ਤਾਂ ਤੁਹਾਡਾ ਇੱਕ ਵਿਅਕਤੀ ਅੰਦਰ ਜਾ ਕੇ ਦੇਖ ਸਕਦਾ ਹੈ, ਕਿਉਂਕਿ ਅੰਦਰ ਇੱਕ ਵੀ ਪੁਰਖ ਨਹੀਂ ਹੈ, ਬਲਕਿ ਸਾਰੀਆਂ ਔਰਤਾਂ ਹੀ ਹਨ। ਤਾਂ ਚੌਧਰੀ ਦੇ ਮੂੰਹੋਂ ਇਹ ਗੱਲ ਸੁਣਦੇ ਹੀ ਸਾਰੇ ਮੁਗਲ ਸੈਨਿਕਾਂ ਨੇ ਕਿਹਾ ਕਿ ਇਸ ਤੋਂ ਚੰਗਾ ਸਮਾਂ ਹੋਰ ਕਿਹੜਾ ਹੋ ਸਕਦਾ ਹੈ, ਚਲੋ ਅੰਦਰ ਜਾ ਕੇ ਔਰਤਾਂ ਨੂੰ ਹੀ ਫੜ ਲਈਏ। ਸੈਨਿਕਾਂ ਦੀ ਟੁਕੜੀ ਨੇ ਆਪਸ ਵਿੱਚ ਸਲਾਹ ਕੀਤੀ ਕਿ ਪਹਿਲਾਂ ਤਾਂ ਅਸੀਂ ਇਹਨਾਂ ਔਰਤਾਂ ਦੀਆਂ ਇੱਜ਼ਤਾਂ ਨੂੰ ਲੁੱਟਾਂਗੇ ਤੇ ਫਿਰ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ। ਤੇ ਇਹ ਸਲਾਹ ਕਰਨ ਤੋਂ ਬਾਅਦ ਮੁਗਲ ਫੌਜ ਹਵੇਲੀ ਦੇ ਅੰਦਰ ਜਾਣ ਦੀ ਕੋਸ਼ਿਸ਼ ਕਰਨ ਲੱਗੀ। ਮੁਗਲ ਫੌਜ ਦੀ ਇਸ ਬਦਨੀਤੀ ਦਾ ਉੱਥੇ ਖੜ੍ਹੀ ਇੱਕ ਬਜ਼ੁਰਗ ਔਰਤ ਨੂੰ ਪਤਾ ਚੱਲ ਗਿਆ ਤੇ ਉਸ ਬਜ਼ੁਰਗ ਔਰਤ ਨੇ ਹਵੇਲੀ ਦੇ ਅੰਦਰ ਜਾ ਕੇ ਉੱਥੇ ਮੌਜੂਦ ਸਾਰੀਆਂ ਔਰਤਾਂ ਨੂੰ ਆਪਣੇ ਆਪ ਦੀ ਰੱਖਿਆ ਲਈ ਮਰ ਮਿਟਣ ਲਈ ਪ੍ਰੇਰਿਤ ਕਰ ਦਿੱਤਾ ਤੇ ਕਿਹਾ ਕਿ ਅਸੀਂ ਸਿੱਖਾਂ ਦੀਆਂ ਬਹਾਦਰ ਬੱਚੀਆਂ ਹਾਂ, ਜੇਕਰ ਸਾਡੀ ਇੱਜ਼ਤ ਨਾ ਰਹੀ ਤਾਂ ਫਿਰ ਸਾਡਾ ਕੁਝ ਵੀ ਨਹੀਂ ਰਹੇਗਾ। ਬਸ ਫਿਰ ਕੀ ਸੀ, ਸਿੱਖ ਕੌਮ ਦੀਆਂ ਉਸ ਦਲੇਰ ਔਰਤਾਂ ਨੇ ਆਪੋ ਆਪਣੇ ਹੱਥਾਂ ਵਿੱਚ ਘਰੇਲੂ ਔਜ਼ਾਰ ਹੀ ਫੜ ਲਏ ਤੇ ਮੋਰਚਾ ਬਣਾ ਕੇ ਬੈਠ ਗਈਆਂ। ਵਿਆਹ ਹੋਣ ਦੇ ਕਰਕੇ ਉਸ ਵੇਲੇ ਹਵੇਲੀ ਦੇ ਅੰਦਰ ਲਗਭਗ ਸੱਠ ਔਰਤਾਂ ਸਨ ਤੇ ਸੱਠ ਔਰਤਾਂ ਨੇ ਆਪਣੇ ਹੱਥਾਂ ਵਿੱਚ ਕੁਲ੍ਹਾੜੀ, ਦਾਤੀ, ਤੰਛਾ, ਸੋਟੇ ਤੇ ਕਿਰਪਾਨ ਆਦਿ ਲੈ ਕੇ ਮੁਗਲ ਸੈਨਿਕਾਂ ਉੱਤੇ ਹਮਲਾ ਬੋਲ ਦਿੱਤਾ। ਔਰਤਾਂ ਨੇ ਪੂਰੀ ਹਿੰਮਤ ਤੇ ਹੋਸ਼ ਨਾਲ ਉਸ ਮੁਗਲ ਸੈਨਿਕਾਂ ਦਾ ਸਾਹਮਣਾ ਕੀਤਾ ਤੇ ਕੁਝ ਹੀ ਮਿੰਟਾਂ ਵਿੱਚ ਤੇ ਕਈ ਮੁਗਲ ਫੌਜੀ ਧਰਤੀ ਉੱਤੇ ਡਿੱਗਦੇ ਹੋਏ ਪਾਣੀ ਮੰਗਣ ਲੱਗੇ ਤੇ ਮੁਗਲ ਫੌਜੀਆਂ ਨੂੰ ਧਰਤੀ ਉੱਤੇ ਡਿੱਗਦਾ ਵੇਖ ਕੇ ਸਿੱਖ ਬੀਬੀਆਂ ਦਾ ਮਨੋਬਲ ਹੋਰ ਵੀ ਜਾਗਰਿਤ ਹੋ ਗਿਆ। ਉਹਨਾਂ ਨੇ ਆਪਣੀ ਜਾਨ ਦੀ ਬਾਜ਼ੀ ਲਗਾ ਕੇ ਵੈਰੀਆਂ ਨੂੰ ਧੂਲ ਚਟਾਉਣੀ ਸ਼ੁਰੂ ਕਰ ਦਿੱਤੀ। ਇਸ ਪ੍ਰਕਾਰ ਕਈ ਸਾਰੇ ਸੈਨਿਕ ਉੱਥੇ ਹੀ ਮਾਰੇ ਗਏ ਤੇ ਬਾਕੀ ਜਿਹੜੇ ਬਚੇ ਉਹ ਬਹੁਤ ਜ਼ਖਮੀ ਹਾਲਤ ਵਿੱਚ ਉੱਥੋਂ ਬੜੀ ਹੀ ਮੁਸ਼ਕਿਲ ਨਾਲ ਜਾਨ ਬਚਾ ਕੇ ਭੱਜੇ। ਸਤਿਨਾਮ ਸ੍ਰੀ ਵਾਹਿਗੁਰੂ, ਧੰਨ ਧੰਨ ਸ੍ਰੀ guru nanak dev ji.